ਦੀਪ ਸਿੰਘ ਦੇ ਘਾਤਵਾਂ ਨੂੰ ਸਜ਼ਾਵਾਦਵਾਉਣ ਦੇ ਖਾਤਰ ਅੱਜ ਇਸ ਇਕੱਠ ਦੇ ਵਿੱਚ ਪਹੁੰਚੇ ਮੇਰੇ ਬਹਾਦਰ ਭਰਾਵੋ ਤੇ ਭੈਣੋ ਤਿੰਨ ਮਿੰਟ ਤੇ ਤਿੰਨ ਗੱਲਾਂ ਕਰਨੀਆਂ ਨੇ ਪਹਿਲੀ ਗੱਲ ਤਾਂ ਇਹ ਧੀਰਾ ਕ੍ਰਾਈਮ ਹੈ ਧੀਰਾ ਜੁਰਮ ਹੈ ਬਿਨਾਂ ਕਿਸੇ ਪਰਚੇ ਤੋਂ ਕਿਸੇ ਬੰਦੇ ਨੂੰ ਚੱਕਵਾ ਗਵਾ ਕਰਨਾ ਇਹ ਨੋਰੇ ਤੇ ਆਰਮੁਨੁਖੀ ਤਸੀਹੇ ਦੇਣੇ ਕੰਕ ਪਾਉਣੇ ਇਹ ਦੂਜਾ ਕ੍ਰਾਈਮ ਹੈ ਉਦੋਂ ਬਾਅਦ ਤਸੀਹੇ ਦਰਾਂਦ ਮਾਰ ਕੇ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਦੀ ਕੋਸ਼ਿਸ਼ ਕਰਨਾ ਇਹ ਤੀਜਾ ਕ੍ਰਾਈਮ ਹੈ ਕਿੰਨੇ ਕ੍ਰਾਈਮ ਇਹ ਮਜਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਉਹਦੇ ਮੁਤਾਬਕ ਸਾਬਤ ਹੋ ਚੁੱਕੇ ਆ ਤੇ ਪੂਰੇ ਦੋ ਹਫ਼ਤਿਆਂ ਦੇ ਲਗਭਗ ਸਮਾਂ ਹੋ ਚੁੱਕਿਆ ਉਸ ਨੂੰ ਵੀ ਜਿਹੜੇ ਦੋਸ਼ੀਆਂ ਨੂੰ ਅੰਦਰ ਕਰੋ ਉਹਦਾ ਤੇ ਕਾਰਵਾਈ ਕਰੋ ਨਾਮ ਨਾਲੇ ਟਿੱਕੇ ਜਾ ਚੁੱਕੇ ਐ ਦੋਸ਼ੀਆਂ ਦੇ ਪਰ ਪੁਲਸ ਦੇਖ ਰਹੀ ਐ ਵੀ ਉਹਨਾਂ ਨੂੰ ਬਚਾਇਆ ਕਿਵੇਂ ਜਾਂਦਾ ਮੈਂ ਅੱਜਾ ਰਿਪੋਰਟ ਪੜ੍ਹੀ ਸੀ ਉਹਦੇ ਵਿੱਚ ਇੱਕ ਤੱਥ ਐ ਆਪਣਾ ਨਰਿੰਦਰਦੀਪ ਸਿੰਘ ਬਾਰੇ ਵੀ ਜਦੋਂ ਇਹ ਭੈਣਾ ਬੀਬੀ ਨੈਂਸੀ ਨੇ ਵੀ ਦੱਸਿਆ ਵੀ ਜਦੋਂ ਇਹਨਾਂ ਦਾ ਬਰਨਾਰੇ ਸੈਕਟਰ ਹੁੰਦਾ ਸੀ ਟੀਐਸ ਬਰਨਾਲਾ ਨੇ ਇਸੇ ਨਰਿੰਦਰਦੀਪ ਸਿੰਘ ਤੋਂ ਬਰਨਾਲੇ ਦੀ ਜੇਹ ਦੇ ਵਿੱਚ ਲੈਕਚਰ ਕਰਵਾਏ ਹੈ ਨਸ਼ਿਆਂ ਦੇ ਉੱਤੇ ਨਸ਼ਿਆਂ ਦੇ ਨੁਕਸਾਨ ਕੀ ਹੈ ਇਹਨਾਂ ਦੇ ਉੱਤੇ ਲੈਕਚਰ ਕਰਵਾਏ ਹੈ ਇਸ ਨਰਿੰਦਰਦੀਪ ਸਿੰਘ ਦੇ ਹੋਣੇ ਚਾਹੀਦੇ ਸੋਦੇ ਹਟਕਰ ਵੀ ਨਹੀਂ ਕੀਤਾ ਸਾਰਿਆਂ ਜਿਹੜੇ ਦੇ ਵਿੱਚ ਸਾਰਿਆਂ ਜਥੇਬੰਦਗਿਆਂ ਵੱਲੋਂ ਵਿਰੋਧ باوجود ਵੀ ਨਹੀਂ ਕੀਤਾ ਤਾਂ ਸੰਗਤੋਂ ਭਰਾਵੋ ਇਹ ਕਰਨਾ ਨਹੀਂ ਚਾਹੁੰਦੇ ਮੈਂ ਇੱਕ ਮਸਾਲ ਦੂਜੀ ਦੇऊंगा ਬਲਕਿ ਉਹ ਕੇਸਾਂ ਸੇਮ ਮਿਲਦਾ ਜਸਪਾਲ ਸਿੰਘ ਫੀਰਪੋਟ ਸੰਗਰਾ ਹੁੰਦਾ ਇੱਕ ਨੌਜਵਾਨ ਮਈ ਅਹੀ ਮਈ ਜੂਨ ਦਾ ਮਹੀਨਾ 2019 ਦੇ ਵਿੱਚ ਸੀਆਈਏ ਫਰੀਦ ਕੋਟ ਨੇ ਚੱਕ ਕੇ ਉਹਨੂੰ ਤੁਸੀਂ ਇਹ ਦੇ ਕੇ ਮਾਰਤਾ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹ ਖੁਦਕਸ਼ੀ ਬਣਾ ਲ ਗਏ ਆਪਾਂ ਫਿਰ ਉਹਨਾਂ ਨੇ ਖੁਦਕਸ਼ੀ ਵੀ ਨਹੀਂ ਬਣਾਈ ਵੀ ਨਹਿਰ ਤੇ ਸਿੱਟ ਦਿਓ ਨਹਿਰ ਤੇ ਸਿੱਟਦੇ ਆ ਜੀ ਸੀਸੀਟੀਵੀ ਕੈਮਰੇ ਚ ਆ ਗਏ ਪੁਲਿਸ ਵਾਲੇ ਉਸ ਤੋਂ ਬਾਅਦ ਉੱਥੇ ਹੁਣ ਨੂੰ ਐਕਸ਼ਨ ਕਮੇਟੀ ਬਣੀ ਦੇ ਵਿੱਚ ਜਦੋਂ 8 ਵੇਸਪੀ ਕਾਲਾ ਹੁੰਦਾ ਸੀਗਾ 1991 ਦੇ ਵਿੱਚ ਚਰਚਾ ਕੇ ਨੌਜਵਾਨਾਂ ਨੂੰ ਮਾਰਦਾ ਸੀ ਉਹਨੂੰ ਤੋਂ ਕੌਣ ਤੇ ਆ ਰਹੇ ਐ ਅੱਥੇ ਇੱਕ ਮੁੰਡਾ ਇਧਰ ਸੀਆਈਏ ਬਟੰਡੇ ਵਾਲਾ ਨੇ ਮਾਤਾ ਰਾਣੀ ਗਲੀ ਦੇ ਵਿੱਚ ਕੋਈ ਨਿਵਾਰਕ ਬੱਚਾ ਸੀ ਆਉਂਦੇ ਮਤਲਬ ਗੋਪਿੰਦਗਾਂ ਦੇ ਵਿੱਚ ਪਟ્રોલ ਪਾ ਕੇ ਮਰਚਾ ਪਾ ਕੇ ਮਾਰਦਾ ਸੀ ਉਹਦਾ ਵੀ ਕੇਸ ਲੜਿਆ ਸੀ ਪਰ ਉਹ ਵੀ ਖੀਰ ਤੇ ਕਵਾਸ਼ ਕਰਵਾਤੀ ਇਹਨਾਂ ਨੇ ਪੁਲਸ ਵਾਲਿਆਂ ਨੇ ਸੋ ਖੀਰ ਤੇ ਸਿਹਤ ਨਹੀਂ ਆਏ ਅਸੀਂ ख़ाल वाहिगुरू जी वॾे